ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਘਰਾਣੇ ਬਾਰੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਘਰਾਣੇ ਵਿੱਚ ਸਰਦਾਰ ਬੁੱਧ ਸਿੰਘ ਉਸ ਮਾਣਯੋਗ ਹਸਤੀ ਦਾ ਨਾਂ ਹੈ, ਜਿਸ ਨੂੰ ਇਸ ਗੱਲ ਦੀ ਵਡਿਆਈ ਪ੍ਰਾਪਤ ਸੀ ਕਿ ਇਸ ਨੇ ਕਲਗੀਧਰ ਪਿਤਾ ਦੇ ਕਰ ਕਲਮਾਂ ਤੋਂ ਅੰਮ੍ਰਿਤਪਾਨ ਕਰਕੇ ਸਿੰਘ ਸਜਿਆ ਸੀ। ਇਹ ਧਰਤੀ ਇਹ ਧਰਮੀ ਯੋਧਾ ਜਿੱਥੇ ਆਪਣੇ ਉੱਚ ਆਚਰਣ ਲਈ ਜਗਤ ਪ੍ਰਸਿੱਧ ਸੀ, ਉੱਥੇ ਹੀ ਇਹ ਨਿਰਭੈ ਸੂਰਮਾ ਆਪਣੇ ਬਾਹੁਬਲ ਲਈ ਵੀ ਅਤੁੱਲ ਸੀ। ਇਹ ਮਸਤ ਹਾਥੀ ਦੀ ਤਰ੍ਹਾਂ ਜੰਗ ਮੈਦਾਨ ਵਿੱਚ ਵੈਰੀਆਂ ਦੇ ਨਾਲ ਵੈਰੀਆਂ ਦੇ ਸਾਹਮਣੇ ਝੂਮਦਾ ਹੁੰਦਾ ਸੀ। ਇਸ ਦੇ ਸਰੀਰ 'ਤੇ ਚਾਲੀ ਫੱਟ ਵੱਜੇ ਹੋਏ ਸਨ, ਤਲਵਾਰਾਂ, ਨੇਜੇ ਤੇ ਜਿਨ੍ਹਾਂ ਵਿੱਚੋਂ ਕੁਝ ਨਿਸ਼ਾਨ ਗੋਲੀਆਂ ਦੇ ਵੀ ਸਨ। ਇਸ ਦੀ ਦੇਸਾ ਨਾਮੀ ਅਬਕਲ ਘੋੜੀ ਇਤਿਹਾਸ ਵਿੱਚ ਇੰਨੀ ਕੁ ਪ੍ਰਸਿੱਧਤਾ ਰੱਖਦੀ ਸੀ ਕਿ ਜਿੰਨਾ ਕਿ ਉਸ ਦਾ ਨਿਡਰ ਘੋੜਸਵਾਰ। ਇਸ ਦਾ ਨਾਂ ਆਪਣੇ ਮਾਲਕ ਦੇ ਨਾਂ ਨਾਲ ਐਸਾ ਇੱਕਮਿੱਕ ਹੋ ਕੇ ਹੋ ਗਿਆ ਕਿ ਇਹਨਾਂ ਦੋਵਾਂ ਦੇ ਨਾਵਾਂ ਤੋਂ ਇੱਕ ਨਾਂ ਬਣ ਕੇ ਸਾਹਮਣੇ ਆਇਆ। ਸਰਦਾਰ ਬੁੱਧ ਸਿੰਘ ਦਾ ਨਾਂ ਦੇਸਾ ਬੁੱਧ ਸਿੰਘ ਪ੍ਰਸਿੱਧ ਹੋਇਆ। ਇਹ ਬਾਕੀ ਘੋੜੀ ਦੀ ਪਿੱਠ 'ਤੇ ਸਰਦਾਰ ਬੁੱਧ ਸਿੰਘ ਪੰਜਾਹ ਵਾਰ ਦਰਿਆ ਰਾਵੀ, ਚਨਾਹ ਤੇ ਜਿਹਲਮ ਤੋਂ ਪਾਰ ਆ ਜਾ ਆਇਆ ਸੀ। ਸਤਾਰਾਂ ਸੌ ਅਠਾਰਾਂ ਵਿੱਚ ਦੇਸਾ ਬੁੱਧ ਸਿੰਘ ਆਪਣੇ ਪਿੱਛੇ ਦੋ ਪੁੱਤਰ ਚੰਦਾ ਸਿੰਘ ਤੇ ਨੌਧ ਸਿੰਘ ਨੂੰ ਛੱਡ ਕੇ ਪਰਲੋਕ ਸਿਧਾਰ ਗਿਆ। ਨੌਧ ਸਿੰਘ ਦਾ ਵਿਆਹ ਮਜੀਠੇ ਦੇ ਧਰਨਾੜ ਜ਼ਿਮੀਂਦਾਰ ਗੁਲਾਬ ਸਿੰਘ ਦੀ ਕੰਨਿਆ ਨਾਲ ਹੋਇਆ। ਸੰਨ ਸਤਾਰਾਂ ਸੌ ਤੀਹ ਵਿੱਚ ਇਸ ਨੇ ਗੁੱਜਰਾਂਵਾਲਾ ਦੇ ਲਾਗੇ ਸ਼ੁਕਰਚੱਕ ਦੀ ਉੱਜੜੀ ਪਈ ਬੇਹ ਨੂੰ ਮੁੜ ਵਸਾ ਕੇ ਆਪਣੇ ਵਸੇਬੇ ਲਈ ਇੱਕ ਗੜ੍ਹੀ ਵੱਡਾ ਵਰਗਾ ਵੱਡਾ ਘਰ ਬਣਵਾਇਆ, ਜੋ ਛੋਟੇ-ਮੋਟੇ ਟਾਕਿਆਂ ਦੇ ਸਮੇਂ ਕਿਲ੍ਹੇ ਦਾ ਕੰਮ ਦਿੰਦਾ ਸੀ। ਇਸ ਗੜ੍ਹੀ ਦੀ ਉਸਾਰੀ ਤੋਂ ਵਿਹਲੇ ਹੁੰਦੇ ਹੀ ਸਰਦਾਰ ਨੌਧ ਸਿੰਘ ਦੇ ਮਨ ਵਿੱਚ ਇਹ ਫੁਰਨਾ ਫੁਰਿਆ ਕਿ ਹੁਣ ਜਦੋਂ ਐਡਾ ਵੱਡਾ ਆਪਾਂ ਘਰ ਵਸਾ ਲਿਆ ਹੈ ਤਾਂ ਇਹਦੀ ਰਾਖੀ ਲਈ ਕੁਝ ਸਾਥੀ ਆਪਣੇ ਨਾਲ ਰਲਾਏ ਜਾਣ, ਤਾਂ ਜੋ ਮੁਸੀਬਤ ਪੈਣ 'ਤੇ ਆਪਣੇ ਪਰਿਵਾਰ ਤੇ ਆਪਣੇ ਆਪ ਦੀ ਰੱਖਿਆ ਕੀਤੀ ਜਾਵੇ। ਜਦੋਂ ਬਚਾਅ ਲਈ ਇਸ ਸੋਚ ਨੂੰ ਵਰਤੋਂ ਲਈ ਲਿਆਉਣ ਲਈ ਪਹਿਲੇ ਪਹਿਲ ਇਸ ਨੇ ਤੀਹ ਸਿੰਘ ਸਵਾਰ ਆਪਣੇ ਨਾਲ ਮਿਲਾ ਕੇ, ਜਿਨ੍ਹਾਂ ਵਿੱਚ ਜਿਨ੍ਹਾਂ ਨੂੰ ਸ਼ੁਕਰ ਚੱਕਰੀਆ ਸ਼ੁਕਰਚੱਕੀਆ ਮਿਸਲ ਦਾ ਨਾਮ ਦਾ ਮੂਲ ਅਤੇ ਖਾਲਸਾ ਸਲਤਨਤ ਦੀ ਨੀਂਹ ਕਹਿਣਾ ਯੋਗ ਹੈ। ਸਰਦਾਰ ਨੌਧ ਸਿੰਘ ਨੇ ਆਪਣੇ ਇਸ ਨਿੱਕੇ ਜਿਹੇ ਜਥੇ ਨਾਲ ਸਮੇਂ ਦੀ ਲੋੜ ਅਨੁਸਾਰ ਉਹ ਨਿਰਭੈਤਾ ਦੇ ਕਾਰਨਾਮੇ ਕੀਤੇ, ਜਿਨ੍ਹਾਂ ਕਾਰਨ ਇਹ ਇਸ ਦਾ ਦਬਦਬਾ ਰਾਵਲਪਿੰਡੀ ਤੋਂ ਲੈ ਕੇ ਸਤਲੁਜ ਦੇ ਕੰਢਿਆਂ ਤੱਕ ਮੰਨਿਆ ਜਾਂਦਾ ਸੀ। ਇਸ ਦੇ ਅਹਿਮਦ ਸ਼ਾਹ ਅਬਦਾਲੀ ਦੇ ਹਿੰਦੁਸਤਾਨ ਪਰ ਪਹਿਲੇ ਹੱਲੇ ਨ ਸਮੇਂ ਨਵਾਬ ਕਪੂਰ ਨਾਲ ਰਲ ਕੇ ਉਸ ਦੇ ਉਸ ਨੂੰ ਕਰਾਰੇ ਹੱਥ ਦੱਸੇ ਅਤੇ ਉਸ ਦੀ ਵਾਪਸੀ ਸਮੇਂ ਉਸ ਦਾ ਸਾਰਾ ਸਮਾਨ ਖੋਹ ਲਿਆ। ਇਸ ਕਾਰਨ ਇਸ ਦੀ ਪੱਤ ਦੇ ਮਾਣ ਪੰਜਾਬ ਦੇ ਸਾਰੇ ਸਰਦਾਰਾਂ ਵਿੱਚ ਬਹੁਤ ਵੱਧ ਗਏ। ਫਿਰ ਮਜੀਠੇ ਦੇ ਲਾਗੇ ਅਫਗਾਨਾਂ ਨਾਲ ਲੜਦਾ ਹੋਇਆ ਇਹ ਇੱਕ ਗੋਲੀ ਨਾਲ ਪ੍ਰਾਣ ਤਿਆਗ ਗਿਆ ਇੱਕ ਗੋਲੀ ਨਾਲ ਪਿਆ ਪ੍ਰਾਣ ਤਿਆਗ ਗਿਆ। ਇਸ ਦੇ ਘਰ ਚਾਰ ਪੁੱਤਰ ਹੋਏ ਸਨ, ਚੜ੍ਹਤ ਸਿੰਘ, ਦਲ ਸਿੰਘ, ਚੇਤ ਸਿੰਘ ਅਤੇ ਮਾਘੀ ਸਿੰਘ। ਇਹਨਾਂ ਵਿੱਚੋਂ ਸਾਰਿਆਂ ਤੋਂ ਨਿੱਕੇ ਸਨ ਮਾਘੀ ਸਿੰਘ ਅਤੇ ਨੇ ਤਾਂ ਆਪਣੇ ਜੀਵਨ ਮਾਘੀ ਸਿੰਘ ਨੇ ਤਾਂ ਆਪਣੇ ਜੀਵਨ ਨੂੰ ਗੁਰਸਿੱਖੀ ਦੇ ਪ੍ਰਚਾਰ ਲਈ ਸਮਰਪਣ ਕਰ ਦਿੱਤਾ। ਇਹ ਆਪਣੇ ਸਮੇਂ ਦਾ ਬਹੁਤ ਹੀ ਤਕੜਾ ਭਜਨੀਕ ਤੇ ਪਰਉਪਕਾਰੀ ਮਹਾਤਮਾ ਬੀਤਿਆ ਹੈ। ਇਹ ਬੇਸੰਤਾਨ ਸੀ। ਵੱਡਾ ਭਰਾ ਚੜ੍ਹਤ ਸਿੰਘ ਤੇ ਆਪਣੇ ਦੋ ਨਿੱਕੇ ਭਰਾਵਾਂ ਦੇ ਨਾਲ ਮਿਲ ਕੇ ਆਪਣੀ ਜ਼ਮੀਨ ਆਦਿ ਦਾ ਪ੍ਰਬੰਧ ਕਰਦਾ ਰਿਹਾ। ਸੋ ਅੱਜ ਦੀ ਇਹ ਜੋ ਵੀਡੀਓ ਸੀਗੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਪੁਰਖਿਆਂ ਦੇ ਲਈ ਸੀ ਤੇ ਕੱਲ੍ਹ ਨੂੰ ਆਪਾਂ ਸਰਦਾਰ ਚੜ੍ਹਤ ਸਿੰਘ ਦਾ ਕਰੈਕਟਰ ਅੱਗੇ ਰੀਡ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਦਾ ਧੰਨਵਾਦ। ਕਮੈਂਟ ਜ਼ਰੂਰ ਕਰਿਓ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਅੱਗੇ ਤੋਂ ਅੱਗੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਡਾ ਸਿੱਖ ਇਤਿਹਾਸ ਹਰ ਇੱਕ ਨੂੰ ਸਮਝ ਆ ਸਕੇ ਤੇ ਹਰ ਇੱਕ ਪੜ੍ਹ ਸਕੇ ਤੇ ਸਾਰੇ ਸੁਣ ਸਕੇ, ਕਿਉਂਕਿ ਕਈ ਬੁੱਕਸ ਨਹੀਂ ਰੀਡ ਕਰ ਸਕਦੇ। ਸੋ ਇੰਨੀ ਕੁ ਬੇਨਤੀ ਕੁਰਬਾਨ ਕਰਿਓ ਅੱਜ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਦਾ ਪਿਆਰ ਵਿਖਾਇਓ। ਧੰਨਵਾਦ ਜੀ।